ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਅੱਜ ਤੋਂ ਲੈ ਕੇ, ਯਾਨੀ ਕਿ ਅੱਠ ਨਵੰਬਰ ਤੋਂ ਲੈ ਕੇ ਤੇਰਾਂ ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਏ ਤੇ ਆਉਂਦੇ ਪੰਜ ਛੇ ਦਿਨ ਦੀ ਜਾਣਕਾਰੀ ਸਾਂਝੀ ਕਰਾਂਗੇ, ਤਾਂ ਕਿ ਜਿਹੜੇ ਕਿਸਾਨ ਵੀਰ ਨੇ ਕਣਕ ਦੀ ਬਿਜਾਈ ਵਿੱਚ ਰੁੱਝੇ ਹੋਏ ਨੇ ਉਹਨਾਂ ਦੇ ਲਈ ਕੁਛ ਨਾ ਕੁਛ ਇੱਕ ਕਲੈਰਿਟੀ ਮਿਲ ਸਕੇ, ਕਿਉਂਕਿ ਹਲੇ ਵੀ ਕਿਸਾਨ ਵੀਰ 'ਚ ਕਈਆਂ ਨੂੰ ਡਾਊਟ ਹੈ ਕਿ ਮੌਸਮ ਕਿਵੇਂ ਦਾ ਬਣੇਗਾ, ਕਿਉਂਕਿ ਇੱਕ ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਆਉਂਦੀ ਦਿਖਾਈ ਦੇ ਰਹੀ ਹੈ ਪੰਜਾਬ ਦੇ ਵੱਲ। ਕਿਹੜੇ ਜ਼ਿਲ੍ਹੇ ਵਿੱਚ ਆਵੇਗੀ, ਕੀ ਹਾਲਾਤ ਹੋਣਗੇ? ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ ਫਿਲਹਾਲ ਪੰਜਾਬ ਦਾ, ਕੋਈ ਵੱਡੀ ਹਲਚਲ ਨਹੀਂ ਹੈ। ਠੰਡ ਦਾ ਮਾਹੌਲ ਪੂਰਨ ਤੌਰ ਤੇ ਹੁਣ ਸਵੇਰੇ ਅਤੇ ਸ਼ਾਮ ਬਣ ਚੁੱਕਿਆ ਜੀ। ਰਾਤ ਨੂੰ ਹੁਣ ਦਸ ਕੁ ਵਜੇ ਤੋਂ ਬਾਅਦ ਠੰਡ ਕਾਫੀ ਜ਼ਿਆਦਾ ਵੱਧ ਰਹੀ ਹੈ ਅਤੇ ਸਵੇਰ ਵੇਲੇ ਤੱਕ ਜਦੋਂ ਤੱਕ ਧੁੱਪ ਨਹੀਂ ਨਿਕਲਦੀ ਉਦੋਂ ਤੱਕ ਠੰਡੀ ਹਵਾ ਦੇ ਨਾਲ ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਜਦੋਂ ਆਪਾਂ ਧੁੱਪ ਤੋਂ ਛਾਵਾਂ ਵੱਲ ਜਾਂਦੇ ਹਾਂ ਅਤੇ ਠੰਡੀ ਹਵਾ ਚੱਲਦੀ ਹੈ ਤਾਂ ਸਾਨੂੰ ਕੜਾਕੇ ਦੀ ਠੰਡ ਦਾ ਮਹਿਸੂਸ ਹੋਣਾ ਹੁਣ ਬਹੁਤ ਸਾਰੇ ਇਲਾਕਿਆਂ 'ਚ ਸ਼ੁਰੂ ਹੋ ਚੁੱਕਿਆ ਹੈ। ਹਾਲੇ ਵੀ ਕਈ ਵੀਰ ਕਹਿ ਰਹੇ ਨੇ ਕਿ ਠੰਡ ਕਦੋਂ ਸ਼ੁਰੂ ਹੋਵੇਗੀ, ਤਾਂ ਉਹਨਾਂ ਲਈ ਅਸੀਂ ਕਲੈਰਿਟੀ ਕਰ ਦਈਏ ਕਿ ਜਦੋਂ ਤੁਸੀਂ ਹੁਣ ਗਰਮ ਕੱਪੜੇ ਪਾਉਣੇ ਸ਼ੁਰੂ ਕਰਤੇ ਹੈ ਤਾਂ ਠੰਡ ਸ਼ੁਰੂ ਹੋ ਚੁੱਕੀ ਹੈ। ਅਤੇ ਕੜਾਕੇ ਦੀ ਠੰਡ ਦੀ ਅਗਰ ਗੱਲ ਕਰੀਏ ਕਿ ਧੁੰਦਾਂ ਪੈਣੀਆਂ, ਉਹ ਤਾਂ ਭਾਜੀ ਦਸੰਬਰ 'ਚ ਹੀ ਦੇਖਣ ਨੂੰ ਮਿਲੂਗਾ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਪੱਛਮੀ ਹਵਾ ਚੱਲ ਰਹੀ ਇਸ ਤਰੀਕੇ ਨਾਲ, ਜਿਸ ਦੇ ਕਾਰਨ ਮੌਸਮ ਹੋਰ ਖੁਸ਼ਕ ਹੋ ਰਿਹਾ ਹੈ, ਅਸਮਾਨ ਸਾਫ਼ ਹੋ ਰਿਹਾ ਹੈ ਅਤੇ ਠੰਡੀ ਹਵਾ ਪੰਜਾਬ 'ਚ ਐਂਟਰੀ ਕਰ ਚੁੱਕੀ ਹੈ। ਤੁਹਾਡੇ ਏਰੀਆ 'ਚ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਹਾਈਪ ਦਾ ਬਟਨ ਦੱਬ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਤੁਹਾਨੂੰ ਇਹ ਸਾਡੀ ਜਾਣਕਾਰੀ ਵੀਡੀਓ ਲੱਭਣ ਦੇ ਲਈ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਹੋਵੇ, ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਅੱਠ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਦੇ ਮੌਸਮ ਦੀ। ਲਗਾਤਾਰ ਪੰਜ ਛੇ ਦਿਨ ਪੱਛਮੀ ਹਵਾ ਦਾ ਹੀ ਜ਼ੋਰ ਦੇਖਣ ਨੂੰ ਮਿਲੂਗਾ, ਪੱਛਮੀ ਹਵਾ ਲਗਾਤਾਰ ਚੱਲਦੀ ਰਹੇਗੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜਾ ਦਿਨ ਦਾ ਉਹ ਮੈਕਸੀਮਮ ਸਤਾਈ ਅਠਾਈ ਡਿਗਰੀ, ਕਿਸੇ ਕਿਸੇ ਇਲਾਕੇ ਵਿੱਚ ਪੱਚੀ ਤੋਂ ਛੱਬੀ ਡਿਗਰੀ ਤੱਕ ਦੇਖਣ ਨੂੰ ਮਿਲੂਗਾ। ਅਤੇ ਰਾਤ ਦਾ ਤਾਪਮਾਨ ਜਿਹੜਾ ਘੱਟੋ ਘੱਟ, ਯਾਨੀ ਕਿ ਸਵੇਰੇ ਤੜਕੇ ਚਾਰ ਅਤੇ ਪੰਜ ਵਜੇ ਦਾ ਜਿਹੜਾ ਤਾਪਮਾਨ ਹੁੰਦਾ ਉਹ ਘੱਟੋ ਘੱਟ ਤਾਪਮਾਨ ਜਿਹੜਾ ਏ ਗਿਆਰਾਂ ਡਿਗਰੀ ਤੋਂ ਲੈ ਕੇ ਤੇਰਾਂ ਡਿਗਰੀ ਦੇ ਵਿਚਕਾਰ ਨੋਟ ਕੀਤਾ ਜਾ ਰਿਹਾ ਹੈ। ਬੱਦਲਵਾਈ ਦੀ ਗੱਲ ਕੀਤੀ ਜਾਵੇ, ਹਲਕੀ ਦਰਮਿਆਨੀ ਬੱਦਲਵਾਈਆਂ ਦਸੂਹਾ, ਮੁਕੇਰੀਆਂ, ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ ਵਿੱਚ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਇੱਕਾ ਦੁੱਕਾ। ਪਿਛਲੇ ਕੱਲ੍ਹ ਵੀ ਇਹ ਸਿਸਟਮ ਬਣਿਆ, ਅੱਜ ਵੀ ਦੇਖਣ ਨੂੰ ਮਿਲੂਗਾ ਅਤੇ ਬਾਰਾਂ ਤਰੀਕ ਤੱਕ ਇਹ ਸਿਸਟਮ ਹਲਕਾ ਹਲਕਾ ਆਉਂਦਾ ਜਾਂਦਾ ਦਿਖਾਈ ਦਊਗਾ, ਕਿਉਂਕਿ ਇਹ ਇਲਾਕਾ ਏ ਜਿਹਦੇ ਵਿੱਚ ਹਲਕੀ ਦਰਮਿਆਨੀ ਪੂਰਬ ਦੀ ਹਵਾ ਇਸ ਤਰੀਕੇ ਨਾਲ ਹਿਮਾਚਲ ਵੱਲੋਂ ਆਉਂਦੀ ਰਹਿੰਦੀ ਹੈ, ਕਿਉਂਕਿ ਇਸ ਤਰੀਕੇ ਦਾ ਇੱਕ ਆਪਾਂ ਕਹਿ ਲਈਏ ਪਹਾੜਾਂ ਦਾ ਇੱਕ ਅਜਿਹਾ ਸੁਮੇਲ ਹੈ ਕਿ ਜਿੱਥੇ ਸਭ ਤੋਂ ਪਹਿਲਾਂ ਜਦੋਂ ਪੂਰਬ ਦੀ ਹਵਾ ਚੱਲਦੀ ਹੈ ਤਾਂ ਇਸ ਇਲਾਕੇ ਵਿੱਚ ਉਹ ਹਵਾ ਪੱਛਮੀ ਰੂਪ ਤੋਂ ਹੋ ਕੇ ਇਸ ਤਰੀਕੇ ਨਾਲ ਐਂਟਰ ਕਰਦੀ ਹੈ, ਠੀਕ ਹੈ, ਅਤੇ ਜਿਸ ਦੇ ਕਾਰਨ ਇਸ ਇਲਾਕੇ ਵਿੱਚ ਬੱਦਲਵਾਈ ਦਾ ਮਾਹੌਲ ਬਣ ਜਾਂਦਾ, ਕਿਉਂਕਿ ਪੂਰਬ ਦੀ ਹਵਾ ਵਿੱਚ ਥੋੜ੍ਹੀ ਜਿਹੀ ਨਮੀ ਹੁੰਦੀ ਹੈ ਅਤੇ ਜਦੋਂ ਠੰਡ ਵਾਲੇ ਇਲਾਕੇ ਵਿੱਚ ਆਉਂਦੇ ਆ ਤਾਂ ਥੋੜ੍ਹੇ ਜਿਹੇ ਬੱਦਲਵਾਈ ਦਾ ਮਾਹੌਲ ਅਕਸਰ ਬਣ ਹੀ ਜਾਂਦਾ ਹੈ।
ਪਰ ਮੀਂਹ ਦੀ ਉਮੀਦ ਦੀ ਗੱਲ ਕਰੀਏ ਕਿ ਤਕੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਨਹੀਂ ਮਿਲ ਰਹੀ। ਨੌ ਤੋਂ ਲੈ ਕੇ ਗਿਆਰਾਂ ਤਰੀਕ ਦੇ ਵਿਚਕਾਰ ਹਲਕੀ ਦਰਮਿਆਨੀ ਬੱਦਲਵਾਈ ਹੇਠਲੇ ਪਾਸੇ ਤੋਂ ਵੀ ਪੰਜਾਬ ਵੱਲ ਟਰੈਵਲ ਕਰੇਗੀ। ਇਸ ਤਰੀਕੇ ਨਾਲ ਬੱਦਲਵਾਈ ਹੈ ਉੱਪਰ ਖਿਸਕਦੀ ਹੋਈ ਦਿਖਾਈ ਦੇਵੇਗੀ, ਪਰ ਉਹ ਵੀ ਬਹੁਤ ਮੱਧਮ ਦਰਜੇ ਦੀ ਬੱਦਲਵਾਈ ਹੈ, ਹਵਾ ਦੇ ਨਾਲ ਅੱਗੇ ਨਿਕਲ ਜਾਵੇਗੀ। ਓਵਰਕਾਸਟ ਕੰਡੀਸ਼ਨਾਂ ਜ਼ਰੂਰ ਬਣਨਗੀਆਂ, ਪਰ ਕੋਈ ਮੀਂਹ ਦੀ ਸੰਭਾਵਨਾਵਾਂ ਫਿਲਹਾਲ ਬਣਦੀਆਂ ਹੋਈਆਂ ਦਿਖਾਈ ਨਾ ਮਾਤਰ ਦੇ ਬਰਾਬਰ ਦੇ ਰਹੀਆਂ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ, ਚੰਗੀ ਧੁੱਪ ਪੈ ਰਹੀ ਹੈ। ਕਿਸਾਨਾਂ ਦੇ ਲਈ ਹੁਣ ਬਹੁਤ ਜ਼ਿਆਦਾ ਅਨੁਕੂਲ ਸਮਾਂ ਹੋ ਚੁੱਕਿਆ ਕਣਕ ਦੀ ਬਿਜਾਈ ਦੇ ਲਈ, ਕਿਉਂਕਿ ਲਗਾਤਾਰ ਪਿਛਲੇ ਅਗਰ ਗੱਲ ਕਰੀਏ ਤਾਂ ਕਣਕ ਦੀ ਫਸਲ ਤੋਂ ਬਾਅਦ ਝੋਨੇ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ ਇਸ ਵਾਰ। ਪਹਿਲਾਂ ਹੜ੍ਹਾਂ ਨੇ ਮਾਰ ਕੀਤੀ, ਫਿਰ ਅਕਤੂਬਰ ਮਹੀਨੇ ਜੋ ਬਾਰਿਸ਼ ਹੋਈ ਅਤੇ ਹੁਣ ਜੋ ਚਾਰ ਤਰੀਕ ਨੂੰ ਵਰਖਾ ਹੋਈ ਹੈ, ਮੰਡੀਆਂ ਵਿੱਚ ਪਈ ਫਸਲ ਵੀ ਕਿਤੇ ਨਾ ਕਿਤੇ ਬਰਬਾਦ ਹੋਈ ਹੈ, ਨੁਕਸਾਨ ਹੋਇਆ ਹੈ। ਪਰ ਰੱਬ ਅੱਗੇ ਅਰਦਾਸ ਕਰਦੇ ਆ ਕਿ ਇਸ ਵਾਰ ਜਿਹੜੀ ਕਣਕ ਦੀ ਫਸਲ ਹੈ ਉਹ ਵਧੀਆ ਹੋਵੇ। ਦੋ ਹਜ਼ਾਰ ਪੱਚੀ ਸਾਲ ਜਿਹੜਾ ਹੈ ਉਹ ਬਹੁਤਿਆਂ ਲਈ ਚੰਗਾ ਨਹੀਂ ਰਿਹਾ। ਰੱਬ ਅੱਗੇ ਅਰਦਾਸ ਕਰਦੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਆਉਂਦਾ ਸਮਾਂ ਜਿਹੜਾ ਦੋ ਹਜ਼ਾਰ ਛੱਬੀ ਦਾ ਹੈ ਜਾਂ ਆਉਂਦੇ ਕੋਈ ਵੀ ਸਮਾਂ ਹੈ, ਉਹ ਕਿਤੇ ਨਾ ਕਿਤੇ ਪਾਸੇ ਕੋਈ ਸੁੱਖ ਦਾ ਸਾਹ ਲੈ ਕੇ ਆਵੇ। ਅਤੇ ਇਸੇ ਅਰਦਾਸ ਦੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਆ। YouTube 'ਤੇ ਵੀ ਆਪਣਾ ਚੈਨਲ ਹੈ ਜੀ, ਸਬਸਕ੍ਰਾਈਬ ਕਰੋ, Instagram 'ਤੇ ਵੀ ਫੋਲੋ ਕਰੋ ਅਤੇ Facebook page 'ਤੇ ਵੀ ਫੋਲੋ ਕਰੋ, ਤਾਂ ਜੋ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਕਿਸੇ ਤਰੀਕੇ ਦੀ ਜਾਣਕਾਰੀ ਤੋਂ ਵਾਂਝੇ ਨਾ ਰਹੋ। ਧੰਨਵਾਦ ਜੀ।